ਥਾਣਾ ਲੋਪੋਕੇ ਦੀ ਪੁਲਿਸ ਨੇ ਨਜ਼ਦੀਕੀ ਪਿੰਡ ਖਿਆਲਾ ਖੁਰਦ ਦੇ ਵਿੱਚ ਲੱਖਾਂ ਲੀਟਰ ਕੀਤੀ ਨਜਾਇਜ਼ ਸ਼ਰਾਬ ਬਰਾਮਦ, ਅੱਠ ਵਿਅਕਤੀਆਂ ਦੇ ਖਿਲਾਫ ਕੀਤਾ ਮਾਮਲਾ ਦਰਜ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੁ- ਪੰਜਾਬ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਆਖਿਆ ਕਿ ਅੱਜ ਸਵੇਰੇ ਤੜਕੇ ਵੱਡੀ ਕਾਮਯਾਬੀ ਮਿਲੀ ਅਤੇ ਵੱਡੀ ਕਾਰਵਾਈ ਕੀਤੀ ਗਈ, ਜਿਸ
ਲਾਈਵ ਕਮਾਂਡ ਦਿੱਤੀ ਹੈ ਸਾਨੂੰ ਅ, ਬਹੁਤ ਹੀ ਸਤਿਕਾਰਯੋਗ ਰਜਤ ਅਗਰਵਾਲ ਜੀ ਆਈਏਐਸ, ਆਬਕਾਰੀ ਕਮਿਸ਼ਨਰ ਪੰਜਾਬ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਦਾ ਸਫਲ ਆਪਰੇਸ਼ਨ ਜੋ ਲਾਹਣ ਬਲਾਸਟ ਇਨ ਅੰਮ੍ਰਿਤਸਰ ਕੀਤਾ ਗਿਆ। ਅ, ਇਸ ਦੇ ਨਾਲ ਨਾਲ ਬਹੁਤ ਹੀ ਸਤਿਕਾਰਯੋਗ ਐਸਐਸਪੀ ਰੂਰਲ ਦੇ ਧਰੁਵ ਦਹੀਆ ਜੀ ਆਈਪੀਐਸ, ਔਰ ਜਿਨ੍ਹਾਂ ਨੇ ਸਾਡਾ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਹੈ ਔਰ ਜਿਨ੍ਹਾਂ ਦੇ ਸਿਹਰਾ ਜਿਹੜਾ ਹੈ ਐਸਐਸਪੀ ਸਾਹਿਬ ਨੂੰ ਜਾਂਦਾ ਕਿ ਜਿਨ੍ਹਾਂ ਦੀ ਕੋਸ਼ਿਸ਼ ਦੇ ਸਦਕਾ ਅੱਜ ਇਸ ਮਿਸ਼ਨ ਦੇ ਵਿੱਚ ਇਹ ਸਾਡਾ ਆਬਕਾਰੀ ਵਿਭਾਗ ਸਫਲਤਾਪੂਰਵਕ ਜਿਹੜਾ ਹੈ ਕਾਮਯਾਬ ਹੋਇਆ। ਔਰ ਤਕਰੀਬਨ ਲੱਖਾਂ ਹੀ ਇਹ ਜਿਹੜੀ ਲੀਟਰ ਲਾਹਣ ਹੈ ਤੇ ਲੱਖਾਂ ਹੀ ਲੀਟਰ ਜਿਹੜੀ ਸਾਡੀ ਉਹ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ।
ਕਿੰਨੀ ਕੁ ਲਾਹਣ ਫੜੀ ਗਈ ਹੈ?
ਕੋਈ ਨੀਅਰ ਅਬਾਊਟ ਸੈਂਕੜੇ ਤੋਂ ਉੱਪਰ ਇਹ ਜੋ ਡਰਮ 'ਚ ਨੇ ਜਿਨ੍ਹਾਂ ਦੇ ਵਿੱਚ ਲਾਹਣ ਪੈਦਾ ਹੁੰਦੀ ਔਰ ਉਹਦੇ ਤਹਿਤ ਕੱਢੀ ਜਾਂਦੀ। ਇਸੇ ਤਰ੍ਹਾਂ ਹੀ ਚਲਦੀਆਂ ਭੱਠੀਆਂ ਛੇ ਕੁ ਬਰਾਮਦ ਕੀਤੀਆਂ ਨੇ, ਅੱਠ ਨੌ ਜਿਹੜੀਆਂ ਅਰੈਸਟ ਵੀ ਅਸੀਂ ਕੀਤੀਆਂ ਨੇ, ਜਿਹੜੇ ਬਹੁਤ ਅ, ਜਿਹੜੇ ਵੱਡੀ ਪੱਧਰ ਦੇ ਉੱਪਰ ਇਸ ਸ਼ਰਾਬ ਦੇ ਧੰਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਲਾਈਵ ਹੀ ਰੰਗੇ ਹੱਥੀਂ ਵੀ ਪਕੜਿਆ ਹੈ। ਅਸੀਂ ਫਿਰ ਪਬਲਿਕ ਨੂੰ ਅਪੀਲ ਕਰਦੇ ਹਾਂ ਵੀ ਇਹ ਅਜਿਹੀ ਜਿਹੜੀ ਗੰਦੀ ਸ਼ਰਾਬ ਸਿਰਫ ਕੁਝ ਲੋਕ ਜਿਹੜੇ ਨੇ ਆਪਣੇ ਪੈਸੇ ਨੂੰ ਮੁੱਖ ਰੱਖ ਕੇ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਦੇ ਨੇ, ਇਹ ਜਿਹੀ ਸ਼ਰਾਬ ਨੂੰ ਪਬਲਿਕ ਮੂੰਹ ਨਾ ਲਾਵੇ।